TARN Taran ਜ਼ਿਲ੍ਹੇ ਦੇ ਮੁੰਡਾ ਪਿੰਡ 'ਚ ਬੀਤੀ ਦਿਨੀ ਕਿਸਾਨ ਵੱਲੋਂ ਆਤਮ ਹੱਤਿਆ ਕਰਨ ਦੇ ਮਾਮਲੇ 'ਚ ਆੜ੍ਹਤੀ ਖਿਲਾਫ POLICE ਵੱਲੋਂ ਮਾਮਲਾ ਦਰਜ ਕਰ ਦਿੱਤਾ ਗਿਆ, ਜਿਸ ਦੇ ਵਿਰੋਧ 'ਚ ਆੜ੍ਹਤੀ UNIAN ਨੇ ਕਿਹਾ ਕਿ ਆੜ੍ਹਤੀ ਖਿਲਾਫ POLICE ਵੱਲੋਂ ਜੋ ਕੇਸ ਦਰਜ ਕੀਤਾ ਗਿਆ, ਉਸ ਦੀ ਨਿੰਦਾ ਕਰਦੇ ਹਾਂ। ਉਹਨਾਂ ਨੇ ਦੱਸਿਆ ਕਿ ਕਿਸਾਨ ਤੇ ਆੜ੍ਹਤੀ ਦੇ ਰਿਸ਼ਤੇ 'ਚ ਇਸ ਤਰ੍ਹਾਂ ਦਰਾੜ ਪੈ ਜਾਏਗੀ ਅਤੇ ਭਵਿੱਖ ਵਿੱਚ ਕੋਈ ਵੀ ਆੜ੍ਹਤੀ ਕਿਸਾਨ ਨੂੰ ਕਰਜ਼ ਨਹੀਂ ਦੇਵੇਗਾ। ਆੜ੍ਹਤੀ ਰਣਜੀਤ ਸਿੰਘ ਨੇ ਅਦਾਲਤ 'ਚ ਜੋ ਕੇਸ ਜਿੱਤਿਆ ਸੀ, ਉਸ ਦੇ ਬਾਅਦ ਕਿਸਾਨ ਨੇ ਆਤਮ ਹੱਤਿਆ ਕੀਤੀ ਸੀ। ਇਸ ਮਾਮਲੇ ਨੂੰ ਰੱਦ ਕੀਤਾ ਜਾਵੇ ਤਾਂ ਜੋ ਕਿਸਾਨ ਤੇ ਆੜ੍ਹਤੀ ਦਾ ਰਿਸ਼ਤਾ ਕਾਇਮ ਰਹੇ। ਰਣਜੀਤ ਸਿੰਘ ਆੜ੍ਹਤੀ ਦੇ ਰਿਸ਼ਤੇਦਾਰਾਂ ਨੇ ਕਿਹਾ ਕਿ ਕਿਸਾਨ ਨੇ ਘਰੇਲੂ ਕਾਰਨਾਂ ਕਰਕੇ ਆਤਮ ਹੱਤਿਆ ਕੀਤੀ ਹੈ, ਜਿਸ ਦੀ ਜਾਂਚ ਹੋਣੀ ਚਾਹੀਦੀ ਹੈ ਤੇ ਆੜ੍ਹਤੀ ਖਿਲਾਫ ਮਾਮਲਾ ਰੱਦ ਕਰਕੇ ਸਾਨੂੰ ਇਨਸਾਫ ਮਿਲਣਾ ਚਾਹੀਦਾ ਹੈ।
ਮੈਂ ਸਭ ਤੋਂ ਪਹਿਲਾਂ ਜਿਹੜੀ ਕਿਸਾਨ ਦੀ ਖੁਦਕੁਸ਼ੀ ਵਾਲੀ ਖਬਰ ਹੈ, ਬਹੁਤ ਦੁਖਦਾਈ ਸਮਝਦਾ, ਕਿਉਂਕਿ ਮੈਂ ਵੀ ਕਿਸਾਨ ਹੀ ਹਾਂ ਇੱਕ। ਉਸ ਤੋਂ ਬਾਅਦ ਜਿਹੜੀ ਉਹਦੀ ਆੜ੍ਹਤੀਏ ਦੇ ਪਰਚੇ ਦੀ ਗੱਲ ਆ, ਉਹ ਲੈਣ ਦੇਣ ਦਾ ਜ਼ਰੂਰ ਸੀ, ਪਰ ਅਦਾਲਤ ਵੱਲੋਂ ਉਹਦੇ ਸਬੂਤਾਂ ਦੇ ਆਧਾਰ 'ਤੇ ਜੋ ਫੈਸਲਾ ਕੀਤਾ ਗਿਆ, ਉਹਦੇ ਹਿਸਾਬ ਨਾਲ ਇਹ ਪਰਚਾ ਜਿਹੜਾ ਆੜ੍ਹਤੀਏ ਨੂੰ ਗਲਤ ਕੀਤਾ ਗਿਆ। ਇਹਦੀ ਜੋ ਵੀ ਜਾਣ ਜਾਂਚ ਬਣਦੀ, ਉਹ ਜਾਂਚ ਕਰਕੇ ਸਹੀ ਨਿਆਂਇਕ ਜਿਹੜਾ ਉਹ ਹੋਣਾ ਚਾਹੀਦਾ। ਇਸ ਤਰ੍ਹਾਂ ਜਿਹੜਾ ਸਾਡਾ ਕਿਸਾਨ ਨਾਲ ਰਿਸ਼ਤਾ ਵਾ, ਅਸੀਂ ਸਦੀਆਂ ਪੁਰਾਣਾ ਵਰਤਦੇ ਆਉਣ ਡਏ ਹਾਂ। ਕਿਸਾਨ ਸਾਡੇ ਕੋਲ ਕਰਜ਼ ਕਰਦੇ ਆ, ਅਸੀਂ ਉਹਨਾਂ ਨੂੰ ਫਸਲ ਦੇ ਮੁਤਾਬਕ ਪੈਸੇ ਦਿੰਦੇ ਹਾਂ। ਉਹ ਜਿਹੜੇ ਸਾਡੇ ਇਸ ਤਰ੍ਹਾਂ ਬਹੁਤ ਵੱਡੀ ਤਰੇੜ ਆਉਣ ਦਾ ਖਤਰਾ, ਇਸ ਕਰਕੇ ਅਸੀਂ ਫਿਰ ਜੇ ਸਾਡੇ 'ਤੇ ਇਸੇ ਤਰ੍ਹਾਂ ਪਰਚੇ ਆੜ੍ਹਤੀਆਂ 'ਤੇ ਨਜਾਇਜ਼ ਹੁੰਦੇ ਗਏ, ਅਸੀਂ ਫਿਰ ਜਿਹੜਾ ਜ਼ਿਮੀਂਦਾਰ ਨੂੰ ਪੈਸਾ ਦੇਣਾ ਬੰਦ ਕਰ ਦਿਆਂਗੇ। ਇਸ ਤਰ੍ਹਾਂ ਵੀ ਬਹੁਤ ਸੰਕਟ ਆ ਸਕਦਾ। ਅਸੀਂ ਸਾਨੂੰ ਰਾਤ ਵੀ ਆਵਾਜ਼ ਮਾਰੇ, ਅਸੀਂ ਉਹਦੇ ਦੁੱਖ 'ਤੇ, ਉਹਦੇ ਆਪਰੇਸ਼ਨ 'ਤੇ, ਕਿਸੇ ਵੀ ਚੀਜ਼ 'ਤੇ ਉਹਨੂੰ ਪੈਸੇ ਦਿੰਦੇ ਹਾਂ। ਇਹ ਜਿਹੜੇ ਆੜ੍ਹਤੀਏ ਦੇ ਪਰਚਾ ਕੀਤਾ ਗਿਆ, ਸਭ ਤੋਂ ਪਹਿਲਾਂ ਤਾਂ ਇਹ ਵੀ ਗੱਲ ਹੈ ਕਿ ਉਹ ਇੱਥੇ ਜਿਹੜੀ ਧਮਕੀਆਂ ਵਾਲੀ ਗੱਲ ਕੀਤੀ ਗਈ ਆ, ਮੈਂ ਐਫ ਆਈ ਆਰ ਪੜ੍ਹੀ, ਉਹਦੇ ਵਿੱਚ ਲਿਖਿਆ ਕਿ ਆੜ੍ਹਤੀਏ ਵੱਲੋਂ ਧਮਕੀ ਦਿੱਤੀ ਗਈ ਆ, ਜਦ ਕਿ ਉਹ ਦੋ ਦਿਨ ਪਹਿਲਾਂ ਆੜ੍ਹਤੀਆ ਪ੍ਰੂਫ ਮਿਲ ਹੀ ਜਾਣੇ ਉਹ POLICE ਕੋਲੋਂ ਵੀ, POLICE ਨੂੰ ਵੀ, ਕਿ ਉਹ ਬਾਹਰ ਦੁਬਈ ਵਿੱਚ ਗਿਆ ਹੋਇਆ, ਉਹਨੇ ਕੋਈ ਧਮਕੀ ਨਹੀਂ ਦਿੱਤੀ।
ਭਾਈ ਲੋਗੋ ਪਰਾ ਕਰੋ ਕੈਮਰਾ।
ਜੇ ਇਹ ਪਰਚਾ ਅਸੀਂ ਕਹਿੰਦੇ ਆ ਵੀ ਇਹਦੇ ਸਾਰੀ ਕਾਰਵਾਈ ਕਰਕੇ, ਇਹਦੀ ਇਨਕੁਆਇਰੀ ਕਰਕੇ ਕੀਤੀ ਜਾਵੇ ਔਰ ਆੜ੍ਹਤੀਏ ਤੋਂ ਪਰਚਾ ਰੱਦ ਕੀਤਾ ਜਾਵੇ। ਜੇਕਰ ਇਹ ਇਹਦੀ ਸਹੀ ਨਿਆਈ ਨਿਆਂ ਨਹੀਂ ਮਿਲਦਾ, ਅਸੀਂ ਇਹ SANGARSH ਜਿਹੜਾ ਬਹੁਤ ਵੱਡੇ ਲੈਵਲ 'ਤੇ ਵਿੱਢਾਂਗੇ, ਕਿਉਂਕਿ ਸਾਡੇ ਆੜ੍ਹਤੀਏ ਵਰਗ ਨਾਲ ਬਹੁਤ ਵੱਡਾ ਧੱਕਾ।
ਮੁੰਡੇ ਪਿੰਡ ਦੇ ਵਿੱਚ ਇੱਕ ਕਿਸਾਨ ਨੇ ਖੁਦਕੁਸ਼ੀ ਕੀਤੀ ਹੈ, ਬਲਰਾਜ ਸਿੰਘ ਨੇ। ਉਹਦਾ ਰਣਜੀਤ ਸਿੰਘ ਨਾਲ ਕੋਈ ਪੈਸਿਆਂ ਦਾ ਲੈਣ ਦੇਣ ਸੀ, ਜਿਹੜਾ ਬਾਈ ਕੋਰਟ ਉਹ ਜਿੱਤੇ ਸੀਗੇ, ਤੇ ਕਿਸੇ ਕਾਰਨ ਕਰਕੇ, ਘਰੇਲੂ ਕਾਰਨਾਂ ਕਰਕੇ ਉਹਨਾਂ ਨੇ ਜਿਹੜਾ ਖੁਦਕੁਸ਼ੀ ਕਰ ਲਈ ਜ਼ਿਮੀਂਦਾਰ ਨੇ, ਜਿਹੜਾ ਕਿ ਗਲਤ ਪਰਚਾ ਉਹ ਰਣਜੀਤ ਸਿੰਘ ਤੇ ਕੀਤਾ ਗਿਆ। ਉਹਦੀ ਨਿਰਪੱਖ ਜਾਂਚ ਕੀਤੀ ਜਾਵੇ।
ਸਿੰਘ ਤੰਤਰੀ ਦਾ ਗਿਆ।
ਰਣਜੀਤ ਸਿੰਘ ਪੁੱਤਰ ਸਵਰਨ ਸਿੰਘ ਜਿਹੜੇ ਤੇ ਗਲਤ ਪਰਚਾ ਕੀਤਾ ਗਿਆ, ਜਦੋਂ ਕਿ ਰਣਜੀਤ ਸਿੰਘ ਹੁਣ ਤਿੰਨ ਤਰੀਕ ਤੋਂ ਦੁਬਈ ਗਏ ਹੋਏ ਆ ਤੇ ਪਿੱਛੋਂ ਹੀ ਪਰਚਾ ਦਰਜ ਕੀਤਾ ਗਿਆ।